ಲೈನ್ ಮಾಡಬೇಕು ಇದು ಭಾಳ ಹ್ಯಾಪ್ರೆಸೆಲ್ಡ್ ಹಾಗೆ ಇದು ಇದು ಪಾರ್ಕಿಂಗ್ ಹಾಗೆ ಈ ಹ್ಯಾಪ್ರೆಸೆಲ್ಡ್ ಪಾರ್ಕಿಂಗ್ ಬೇಡ ಬೇಡ ಒಂದು ಇದು ಮಾಡಿಬಿಡಿ ಏನಿದೆ ಪ್ಲಾಟ್ ಇದ್ದಾನೆ ಸ್ಲಾಟ್ ಅದು ಯಾರು ಬರ್ತಾರೆ ಅವರು ಆ ಪ್ರಕಾರ ಅವರು ಇದು ಮಾಡಿಕೊಂಡು ಹೋಗಬೇಕು ಓಕೆ ਲੋਕਾਈ ਦੇ ਇਹ ਨਗਰ ਉਹ ਨਾਮ ਵਾਲੇ ਪੇਰ ਮਾਝਾ ਮੇਰੇ ਕਿਹਨੂੰ ਜਲਾਇਸੀ ਨਾ ਤੋਂ ਮਹਾਰਾਜਾ ਨਹੀਂ ਨਾ ਕਿੰਨਾ ਉਹ ਮਾਰਦੇ ਸਨ ਜਿਹੜੇ ਦਰੂਸ ਤੋਂ ਪੰਕੜ ਪਟਕੋਤਾ ਇਦਾ ਰਹੇ ਨਾ ਹ ਬਰਨੋਦੀ ਕੁੱਲ ਮਾਤ ਜੀਬਾ ਨਾ ਨਾ ਉਹ ਕੀ ਮਕੂ ਯੋਸ ਤੁਸੀਂ ਉਹ ਮੇਲੇ ਇਦਾਂ ਇਹ ਇਹ ਸਖਮ ਨਹੀਂ ਤੇ ਤੁਮੇ ਇਹ ਮਰਾ ਇੰਨੀ ਲਾ ਮਰਾ ਇਥੇ ਚੀਜ਼ ਆਫਸਾਈਡ ਨੂੰ ਮਰਾ ਹਰ ਕਰੀ ਆ ਜਿੱਤਾਈ ਕਿ ਕੰਪਲੀਟਲੀ ਉਹ ਲੱਗ ਤੈਗੋ ਹਾਉਦ ਜਿਸ ਰਿਸ਼ਮ ਤੇ ਸੇਫਟੀ ਤੋਂ ਬਿੰਗ ਜਿਹੜਾ ਆਪੂ ਇਹਨੇ ਐਸਟੀਮੇਟ ਮਾਰ ਕੇ ਉਹ ਬੇਗਾ ਸਰਪਟ ਮਾਰਦਾ ਅੰਨੇ ਇਸ਼ਟ ਜਗਾ ਇਦਾ ਯਾਰੋ ਸੁਣਨੇ ਉਹਨੂੰ ਅੰਦੀਨਾ ਆਖ ਬਿਟਰੇ ಅಂಗಡಿ ಹಾಕಿದ್ದೇನೆ ಸಮಸ್ಯೆ ಪಟ್ಟಣದಲ್ಲಿ ಒಂದು ಅಂಗಡಿ ಹಾಕಿದ್ದು